ਕਾਹਾਂ ਚੱਲੋ ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲੈ ਦੁਬਾਰੀ ਨੇ ਜਾਣਾ ਹੋਇਆ ਬਾਗ ਜੋ ਬਾਬੇ ਵੱਲੋਂ ਪਿੰਡ ਦਾ ਮੁੰਡਾ ਨਾਂ ਨਹੀਂ ਮਾ ਜਾਣਦਾ ਮਾਦਾ ਪੈਸੇ ਉਹਨੂੰ ਚੱਕ ਕੇ ਲੈ ਕੇ ਗਿਆ ਸੀ ਐਂਬੂਲੈਂਸ 'ਚ ਸੀ ਮੈਂ ਬਈ ਮੇਰੇ ਥਾਟ ਮਰਿਆ ਉਹ ਉਹਦੀ ਮਾਂ ਦਾ ਫੋਨ ਆਇਆ ਦੂਜੇ ਮੁੰਡੇ ਕੋਲੇ ਕਹਿੰਦੀ ਮੇਰਾ ਮੁੰਡਾ ਫੋਨ ਕਿਉਂ ਨਹੀਂ ਚੱਕਦਾ ਉਹ ਕਹਿੰਦਾ ਉਹਨੇ ਗੱਲ ਨਹੀਂ ਦੱਸੀ ਦੂਜੇ ਜਿਹੜੇ ਨਾਲ ਲੈਣੇ ਇਦੋਂ ਬਾਅਦ ਉਹਦੇ ਚਾਚੇ ਨੇ ਫੋਨ ਲਾਇਆ ਉਦੋਂ ਪਤਾ ਨਹੀਂ ਸੀ ਅਜੇ ਵੀ ਮਰੂ ਆ ਇਹ ਤੇ ਉਹਨੂੰ ਫੋਨ ਲਾਇਆ ਉਹਨੇ ਗੱਲਬਾਤ ਕਰੀ ਵੀ ਇੱਥੇ ਆ ਜੋ ਤੁਸੀਂ ਇੱਥੇ ਆ ਜੋ ਇੱਥੇ ਆ ਜੋ ਮੇਰਾ ਕੋਈ ਲੈਂਕ ਨਹੀਂ ਸੀ ਬਾਈ ਮੇਰਾ ਪਿੰਡ ਗਿਆ ਨਾ ਉਹ ਵੱਲੋਂ ਦਾ ਰੋਣ ਮੇਰਾ ਨਿਕਲਿਆ ਆ ਉਹਦੀ ਮਾ ਦਾ ਕੀ ਕਸੂਰ ਆ ਯਾਰ ਕਸੂਰ ਆਪਣਾ ਵੀ ਨਹੀਂ ਕੋਈ ਆਪਣਾ ਵੀ ਨਹੀਂ ਕੋਈ ਆਪਾਂ ਕੋਈ ਖਜਾਨੇ ਦੀ ਚਾਬੀ ਥੋੜੀ ਮੰਗਦੇ ਆ ਮੋਦੀ ਤੋਂ ਹੱਕੀ ਮੰਗਦੇ ਆ ਗੱਲ ਕਰ ਗੱਲ ਇੱਥੇ ਮੁਕਦੀ ਆ ਬਾਬੇ ਜਿਹੜੇ ਜਿਹੜਾ ਨੇ 21 ਜਿਹੜੀ ਗਲਾ ਨਾਂ ਲਿਆ ਸੀ ਨਾ ਹੁਣ ਉਹ ਕਹਿੰਦੇ ਆ ਵੀ ਅਜੀ ਤਾਂ ਪਾਪਸ ਲੈ ਲੈ ਇਹ ਜਿਹੜਾ ਨੁਕਸਾਨ ਹੋਇਆ ਉਹ ਐ ਤਾਂ ਪੱਛਣਗੇ ਪੱਛਣਗੇ ਨਾ ਚੱਲ ਨੈੱਟ ਨਹੀਂ ਚੱਲਦਾ ਸੀ ਇੱਥੇ ਯਾਰ ਨਹੀਂ ਪਤਾ ਲੱਗਿਆ ਹੁਣ ਆਪਾਂ ਇਹ ਉਹਨਾਂ ਨੂੰ ਵੀ ਨਹੀਂ ਮਾਰਾ ਕਹਿੰਦੇ ਉਹਨਾਂ ਨੇ ਕਹੇ ਤਾਂ ਉਹ ਵੀ ਨਹੀਂ ਜਾਣਾ ਨਹੀਂ ਜਾਣਾ ਪਰ ਜਿੰਨਾ ਨੁਕਸਾਨ ਹੋ ਗਿਆ ਬਹੁਤ ਪੁੱਤ ਮਰ ਕੇ ਬਹੁਤ ਚੱਕੇ ਗਏ ਆ ਹੁੱਲਣ ਬਾਜਿਆਂ ਨੂੰ ਬੇਣਤੀ ਆ ਬਾਪੇ ਆ ਜਾਓ ਕਰੇ ਮਾਰ ਡਿੱਕੀ ਆਂਦੀ ਏ ਸਾਰਿਆਂ ਦੀ ਠੀਕ ਆ ਨਾ ਕੋਈ ਆਏ ਵੀ ਨਹੀਂ ਚੱਕਰ ਵੀ ਆਪਾਂ ਡਰਦੇ ਐ ਹੈਲੋ ਚਰਨਡੋਰ ਨਾਲ ਕੋਈ ਕੰਮ ਨਹੀਂ ਪਈ ਮੈਂ ਮੂਰੇ ਚੱਲਦਾ ਯਾਰ ਮੈਂ ਗੋਲੀ ਖਾਉਂਗਾ ਪਰ ਜਿੱਤ ਜਾਾਂਗੇ ਫਿਰ ਮੈਂ ਬਾਬੇ ਬਾਬਾ ਜੀ ਇੱਕ ਮਿੰਟ ਹਾਂ ਹਾਂ ਮੈਂ ਨਾ ਨਹੀਂ ਗਿਆ ਭਾਈ ਜਾਨ ਤਾਂ ਚਾਹੇ ਹੋਵੇ ਬੜਾ